ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਖਾਨ ਭੈਣੀ ਵਾਲੇ ਦੇ ਪਿੰਡ। ਤੇ ਦੇਖੋ ਜੀ, ਇਹ ਹੈ ਸੰਗਰੂਰ ਬਰਨਾਲਾ ਹਾਈਵੇ। ਤੇ ਇਹ ਦੇਖੋ, ਇੱਥੇ ਇੱਕ ਕੱਟ ਹੈ ਬਹਾਦਰਪੁਰ ਦੇ ਨੇੜੇ, ਪਰ ਆਪਾਂ ਇਸ ਤੋਂ ਅੱਗੇ ਜਾਣਾ ਹੈ। ਇਹ ਦੇਖੋ ਜੀ, ਆਪਾਂ ਅਗਲੇ ਕੱਟ ਤੇ ਪਹੁੰਚੇ ਹਾਂ, ਜਿੱਥੇ ਕੁਨਰਾ ਪਿੰਡ ਹੈ ਸਾਈਡ ਦੇ ਉੱਤੇ। ਤੇ ਇੱਧਰ ਆ ਦੇਖੋ, ਇੱਕ ਪੁਲਿਸ ਦਾ ਪੁਰਾਣਾ ਬੈਰੀਅਰ ਹੈ, ਉਸ ਦੇ ਨਾਲ ਆਪਾਂ ਇੱਧਰ ਮੁੜਾਂਗੇ ਇਸ ਕੱਟ ਤੋਂ। ਇਹ ਦੇਖੋ, ਭੈਣੀ ਮਹਾਰਾਜ ਲਿਖਿਆ ਹੋਇਆ ਹੈ। ਮੈਂ ਤੁਹਾਨੂੰ ਇੱਕ ਵਾਰੀ ਬੋਰਡ ਨੇੜੇ ਕਰਕੇ ਦਿਖਾਉਂਦਾ ਹਾਂ। ਇਹ ਦੇਖੋ, ਜਿੱਥੇ ਕਾਰ ਆ ਰਹੀ ਹੈ, ਆਪਾਂ ਇੱਧਰ ਲੱਗੇ ਹਾਂ ਜੀ ਮੁੜਨ। ਆ ਦੇਖੋ ਜੀ, ਆਪਾਂ ਅੱਗੇ ਉੱਥੋਂ ਮੋੜਿਆ ਹੈ ਤੇ ਆਪਾਂ ਅੱਗੇ ਵਧ ਰਹੇ ਹਾਂ ਭੈਣੀ ਪਿੰਡ, ਤੇ ਤੁਹਾਨੂੰ ਦਿਖਾਵਾਂਗੇ ਉੱਥੇ ਖਾਨ ਸਾਹਿਬ ਦਾ ਘਰ। ਇਹ ਹੈ ਜੀ ਭੈਣੀ ਮਹਾਰਾਜ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਇਹ ਦੇਖੋ ਜੀ, ਭੈਣੀ ਪਿੰਡ, ਆਪਾਂ ਇਸ ਚੌਂਕ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ। ਇਹ ਦੇਖੋ, ਇਹ ਦੇਖੋ ਜੀ, ਇਹ ਹੈ ਸਟੇਡੀਅਮ ਭੈਣੀ ਪਿੰਡ ਦਾ। ਇਹ ਦੇਖੋ। ਇਹ ਦੇਖੋ ਜੀ, ਜਿਸ ਤੇ ਚਿੱਟੇ ਰੰਗ ਦਾ ਵਾਈਟ ਵਾਸ਼ ਹੋਇਆ ਹੋਇਆ ਹੈ, ਇਹ ਟੈਂਕੀ ਵਾਲਾ। ਇਹ ਘਰ ਹੈ ਜੀ ਖਾਨ ਸਾਹਿਬ ਦਾ। ਤੇ ਖਾਨ ਸਾਹਿਬ ਹੁਣ ਇਸ ਟਾਈਮ ਗਏ ਹੋਏ ਨੇ ਜੀ ਮੋਹਾਲੀ, ਨਹੀਂ ਤਾਂ ਆਪਾਂ ਤੁਹਾਡੀ ਉਹਨਾਂ ਦੀ ਇੰਟਰਵਿਊ ਦਿਖਾਣੀ ਸੀਗੀ ਤੁਹਾਨੂੰ। ਤੇ ਚਲੋ, ਜਦੋਂ ਉਹ ਆਉਣਗੇ ਫਿਰ ਨੈਕਸਟ ਵਾਰੀ ਆਪਾਂ ਆਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਉਹਨਾਂ ਦੀ ਇੰਟਰਵਿਊ। ਧੰਨਵਾਦ ਜੀ।